ਹਾੜਾ ਰੋਕ ਨਾ ਮੈਨੂੰ ਕਾਜ਼ੀਆ ਵੇ, ਸੋਹਣੇ ਯਾਰ ਦੀ ਤਸਬੀਹ ਫੇਰਨ ਦੇ। ਰੱਬ ਦੇ ਨਾਂ ਵਿੱਚ ਉਹਦਾ ਨਾਂ ਆਵੇ, ਉਹਦੀ ਯਾਦ 'ਚ ਅੱਥਰੂ ਕੇਰਨ ਦੇ। ਹਾਏ ਉਹਦੀ ਯਾਦ 'ਚ ਅੱਥਰੂ ਕੇਰਨ ਦੇ। ਤੇ ਅੱਜ ਫਿਰ ਯਾਦ ਸੱਜਣ ਦੀ ਆਈ, ਮੁਸਕਾਨ ਬੁੱਲ੍ਹਾਂ ਤੇ ਨੱਚੇ। ਹਿਜਰ ਉਹਦੇ ਦੀ ਅੱਗ ਦਾ ਭਾਂਬੜ, ਹਾਏ ਦਿਲ ਦੇ ਵਿਹੜੇ ਮੱਚੇ। ਉਹਦੀ ਦੀਦ ਨਿਆਜ਼ 'ਚ ਮਿਲ ਜਾਏ, ਹੋ ਜਾਣ ਸੁਫਨੇ ਸੱਚੇ, ਹਾਏ ਹੋ ਜਾਣ ਸੁਫਨੇ ਸੱਚੇ। ਤੇ ਭਾਵੇਂ ਨਜ਼ਰ ਨਾ ਆਵੇ ਸੱਜਣਾ, ਦਿਲ ਤੋਂ ਪਲ ਵੀ ਦੂਰ ਨਹੀਂ ਹੁੰਦਾ। ਤਸਵੀਰ ਵੇਖ ਕੇ ਖੁਸ਼ ਹੋ ਜਾਈਏ, ਪਰ ਵਸਲ ਜਿਹਾ ਸਰੂਰ ਨਹੀਂ ਹੁੰਦਾ। ਆਸ਼ਿਕ ਨੂੰ ਨਜ਼ਰੀ ਨਾ ਆਉਣਾ, ਇਸ਼ਕ ਦਾ ਇਹ ਦਸਤੂਰ ਨਹੀਂ ਹੁੰਦਾ। ਹਾਏ ਇਸ਼ਕ ਦਾ ਇਹ ਦਸਤੂਰ ਨਹੀਂ ਹੁੰਦਾ। ਦਿਲ ਦੀ ਰਮਜ਼ ਨਾ ਸਮਝੇ ਕੋਈ, ਹੋ ਗਿਆ ਹੁਣ ਮੈਂ ਯਾਰ ਇਕੱਲਾ। ਚਾਰੇ ਪਾਸੇ ਭੀੜ ਜੁੜੀ ਹੈ, ਭੀੜ ਦੇ ਵਿਚਕਾਰ ਮੈਂ ਇਕੱਲਾ। ਪਿਆਰ ਦੀ ਇੱਕ ਝਲਕ ਜਿਹੀ ਪਾ ਕੇ ਰੋਇਆ ਹੋ ਬੇਜ਼ਾਰ ਕੱਲਾ। ਕੁੱਲ ਹਯਾਤੀ ਹਿਜਰ ਹੰਢਾਉਣੇ, ਟੁਰ ਜਾਵਾਂ ਸ਼ਹਿਰੋਂ ਬਾਹਰ ਇਕੱਲਾ, ਟੁਰ ਜਾਵਾਂ ਸ਼ਹਿਰੋਂ ਬਾਹਰ ਇਕੱਲਾ। ਤੇ ਇਸ਼ਕ ਜਿਨ੍ਹਾਂ ਨੇ ਗੁਰੂ ਬਣਾਇਆ, ਸਿਖਰ ਦੁਪਹਿਰੇ ਰੁਲਣ ਪਰੇਤੇ। ਯਾਰ ਦੇ ਨਾਂ ਦੀ ਤਸਬੀਹ ਫੇਰਨ, ਆਸ਼ਿਕਾਂ ਦੇ ਰੱਬ ਨਹੀਂਓ ਚੇਤੇ, ਆਸ਼ਿਕਾਂ ਦੇ ਰੱਬ ਨਹੀਂਓ ਚੇਤੇ। ਤੇ ਜਦੋਂ ਤੱਕ ਉਹਨੂੰ ਸਮਝ ਆਈ ਮੇਰੇ ਚਾਵਾਂ ਨੂੰ ਪਰਨਾਉਣ ਦੀ, ਉਦੋਂ ਤੱਕ ਉਡੀਕ ਦੀਆਂ ਸਦਰਾਂ ਵਿਛੋੜਾ ਦੇ ਗਈਆਂ। ਹਾਏ ਸੱਜਣਾ, ਵਿਛੋੜਾ ਦੇ ਗਈਆਂ। ਕਈ ਦਿਨਾਂ ਤੋਂ ਖਬਰ ਨਹੀਂ ਤੇਰੀ, ਦਿਲ ਡਾਢਾ ਘਬਰਾਵੇ। ਘੱਲ ਸੁਨੇਹਾ ਹਵਾ ਦੇ ਹੱਥੀਂ, ਸਾਡਾ ਜੀ ਟਿਕਾਣੇ ਆਵੇ। ਹਾਏ ਸਾਡਾ ਜੀ ਟਿਕਾਣੇ ਆਵੇ।
ਹਸਤੀ ਉਦੋਂ ਮੁਕੰਮਲ ਹੋਈ ਮੇਰਾ ਜਦੋਂ ਰਕੀਬ ਤੂੰ ਹੋਇਓ। ਮੇਰੀ ਜ਼ਿੰਦਗੀ ਦੇ ਵਿੱਚ ਸੱਜਣਾ ਰੱਬ ਦਾ ਹੁਣ ਸ਼ਰੀਕ ਤੂੰ ਹੋਇਓ, ਰੱਬ ਦਾ ਹੁਣ ਸ਼ਰੀਕ ਤੂੰ ਹੋਇਓ। ਤੇਰਾ ਹੱਸਦਾ ਚਿਹਰਾ ਦਿਸਿਆ, ਬਾਗਾਂ ਵਿੱਚ ਫੁੱਲ ਖਿੜ ਖਿੜ ਹੱਸੇ। ਸ਼ਾਲਾ ਗਮ ਤੇਰੇ ਪੇਸ਼ ਨਾ ਆਵੇ, ਖੁਸ਼ੀਆਂ ਦਾ ਮੀਂਹ ਜ਼ੋਰੀਂ ਵਸੇ, ਖੁਸ਼ੀਆਂ ਦਾ ਮੀਂਹ ਜ਼ੋਰੀਂ ਵਸੇ। ਮਦਦ ਮੰਗੀਏ ਤਾਂ ਹਮੇਸ਼ਾ ਟਾਲਦੇ ਨੇ ਲੋਕ, ਕੋਈ ਗੱਲ ਪਤਾ ਲੱਗ ਜਾਵੇ ਤਾਂ ਉਛਾਲਦੇ ਨੇ ਲੋਕ। ਦੱਸਿਓ ਨਾ ਕਦੇ ਕਿਸੇ ਨੂੰ ਆਪਣੇ ਘਰ ਦਾ ਹਾਲ, ਅਕਸਰ ਮੌਕੇ ਦਾ ਫਾਇਦਾ ਹੀ ਭਾਲਦੇ ਨੇ ਲੋਕ, ਅਕਸਰ ਮੌਕੇ ਦਾ ਫਾਇਦਾ ਹੀ ਭਾਲਦੇ ਨੇ ਲੋਕ। ਦਰਦ ਦੇਵੇ ਜਾਂ ਹਾਸਾ ਦੇਵੇ, ਮੇਰੇ ਲਈ ਉਮਰਾਂ ਦੇ ਗਹਿਣੇ। ਜਿਹੜੇ ਪਲ ਤੇਰੇ ਨਾਲ ਬਿਤਾਏ, ਉਹ ਤਾਂ ਸਦਾ ਜਵਾਨ ਹੀ ਰਹਿਣੇ, ਉਹ ਤਾਂ ਸਦਾ ਜਵਾਨ ਹੀ ਰਹਿਣੇ। ਤੇ ਬਿਮਾਰੀ ਹੋਰ ਹੈ ਮੈਨੂੰ, ਸਿਆਣੇ ਹੋਰ ਦੱਸਦੇ ਨੇ, ਇਹ ਪੰਡਤ ਹੋਰ ਦੱਸਦੇ ਨੇ ਤੇ ਮੁਲਾਣੇ ਹੋਰ ਦੱਸਦੇ ਨੇ। ਜਦੋਂ ਪੁੱਛਦਾ ਤਬੀਬਾਂ ਨੂੰ ਮੈਂ ਮੁੱਲ ਦਿਲ ਦੀ ਦਵਾਈ ਦਾ, ਨਵੇਂ ਕੁਝ ਹੋਰ ਦੱਸਦੇ ਨੇ, ਹਾਏ ਪੁਰਾਣੇ ਹੋਰ ਦੱਸਦੇ ਨੇ, ਪੁਰਾਣੇ ਹੋਰ ਦੱਸਦੇ ਨੇ। ਮੌਸਮ ਬਹਾਰ ਜਦੋਂ ਵੀ ਆਵੇ, ਲੈ ਆਵੇ ਕੁਝ ਸੋਹਣੀਆਂ ਯਾਦਾਂ। ਫਿਰ ਬੁਣਾਂ ਮੈਂ ਸੋਹਣੇ ਸੁਪਨੇ, ਜ਼ਿੰਦਗੀ ਹੋਰ ਵੀ ਸੋਹਣੀ ਲੱਗੇ। ਤੇ ਜੀ ਕਰੇ ਸੋਹਣੇ ਸੱਜਣ ਦੀ ਆਗੋਸ਼ ਵਿੱਚ ਗੁਆ ਦਿਆਂ ਮੈਂ ਆਪਣਾ ਆਪਾ। ਇੱਕੋ ਗੀਤ ਹਵਾ ਵਿੱਚ ਗੂੰਜੇ, ਬਹੁਤ ਖੂਬਸੂਰਤ ਹੈ ਇਹ ਦੌਰ ਜ਼ਿੰਦਗੀ ਦਾ। ਚਾਹਤ ਨਹੀਂ ਕਿ ਬਦਲੇ ਇਹ ਦੌਰ ਜ਼ਿੰਦਗੀ ਦਾ, ਬਦਲੇ ਇਹ ਦੌਰ ਜ਼ਿੰਦਗੀ ਦਾ। ਸੱਜਣਾ, ਜਦੋਂ ਤੂੰ ਕੋਲ ਨਹੀਂ ਹੁੰਦਾ, ਮੇਰੇ ਤੋਂ ਤਾਂ ਬੋਲ ਨਹੀਂ ਹੁੰਦਾ। ਇੱਕ ਬੇਚੈਨੀ ਘੇਰੀ ਰੱਖਦੀ, ਦਿਲ ਵੀ ਕਿਧਰੇ ਫੋਲ ਨਹੀਂ ਹੁੰਦਾ। ਜਿਸਮ ਮੇਰਾ ਮੈਨੂੰ ਏਦਾਂ ਜਾਪੇ, ਰੂਹ ਤੋਂ ਖਾਲੀ ਖੋਲ ਨਹੀਂ ਹੁੰਦਾ, ਹੈ ਰੂਹ ਤੋਂ ਖਾਲੀ ਖੋਲ ਨਹੀਂ ਹੁੰਦਾ।
ਬੁੱਲ੍ਹਾਂ ਦੀ ਤਾਂ ਮਜਬੂਰੀ ਸੀ, ਪਰ ਨੈਣਾਂ ਤੋਂ ਰਹਿ ਨਹੀਂ ਹੋਇਆ। ਸਾਰਾ ਹਾਲ ਬਿਆਨ ਕਰ ਗਏ, ਜੋ ਤੇਰੇ ਤੋਂ ਕਹਿ ਨਹੀਂ ਹੋਇਆ, ਜੋ ਤੇਰੇ ਤੋਂ ਕਹਿ ਨਹੀਂ ਹੋਇਆ। ਸੱਜਣਾ, ਤੇਰਾ ਖਤ ਮਿਲਿਆ ਹੈ, ਬਾਰ ਬਾਰ ਜੀ ਪੜ੍ਹਨ ਨੂੰ ਕਰਦਾ। ਕਦੋਂ ਮਿਲੇਂਗਾ, ਕਈ ਦਿਨ ਹੋ ਗਏ, ਜੀ ਤੇਰੇ ਨਾਲ ਲੜਨ ਨੂੰ ਕਰਦਾ, ਹਾਏ ਜੀ ਤੇਰੇ ਨਾਲ ਲੜਨ ਨੂੰ ਕਰਦਾ। ਉਮਰਾਂ ਦਾ ਹਾਨੀ ਜੇ ਰੂਹ ਦਾ ਵੀ ਹੁੰਦਾ, ਹਰ ਵੇਲੇ ਦਿਲ ਤੇ ਫਿਰ ਖੰਜਰ ਨਾ ਚੱਲਦਾ। ਆਪਣੀ ਹੀ ਲਾਸ਼ ਨੂੰ ਆਪੇ ਸਜਾਉਣਾ, ਨਿਤ ਦਿਨ ਡਰਾਵਣਾ, ਇਹ ਮੰਜ਼ਰ ਨਾ ਚੱਲਦਾ, ਇਹ ਮੰਜ਼ਰ ਨਾ ਚੱਲਦਾ। ਉਹਦੀ ਇੱਕ ਝਲਕ ਨੇ ਛੇੜੇ ਮੇਰੇ ਝੱਖ ਅਰਮਾਨ, ਹਾਲੇ ਮੇਰੀ ਰੂਹ ਸਰਾਪੀ ਲੱਭੇ ਰੂਹ ਦਾ ਹਾਨ। ਤੈਥੋਂ ਚੇਤੇ ਵਿੱਚ, ਤੂੰ ਆਸਾਂ ਵਿੱਚ, ਤੂੰ ਹਰਦਮ ਰਵੇਂ ਕਿਆਸਾਂ ਵਿੱਚ। ਤੇਰੀ ਮੰਗੀਏ ਖੈਰ ਖੁਦਾ ਕੋਲੋਂ, ਤੂੰ ਹਰ ਵੇਲੇ ਅਰਦਾਸਾਂ ਵਿੱਚ, ਤੂੰ ਹਰ ਵੇਲੇ ਅਰਦਾਸਾਂ ਵਿੱਚ। ਯਾਦ ਤੇਰੀ ਨੇ ਲੂੰ ਲੂੰ ਪਿੰਜਿਆ, ਹਾਲ ਬੁਰਾ ਰੋ ਰੋ ਕੇ। ਜ਼ਖਮ ਹਿਜਰ ਦੇ ਮੱਥੇ ਲਾਵਾਂ, ਮੈਂ ਜੀਵਾਂ ਤੂੰ ਹੋ ਕੇ, ਹਾਏ ਮੈਂ ਜੀਵਾਂ ਤੂੰ ਹੋ ਕੇ। ਉਹਦੇ ਬਾਰੇ ਜਦ ਵੀ ਸੋਚਾਂ, ਸਾਰੇ ਸ਼ਿਕਵੇ ਆ ਜਾਣ ਅੱਗੇ, ਪਰ ਮੈਂ ਮੂੰਹੋਂ ਕੁਝ ਨਹੀਂ ਕਹਿੰਦਾ, ਐਵੇਂ ਉਹਨੂੰ ਬੁਰਾ ਨਾ ਲੱਗੇ। ਸ਼ਾਇਦ ਜ਼ਲਜ਼ਲੇ ਤੋਂ ਡਰਦਾ ਵਾਂ, ਜਿਹੜਾ ਮੇਰੇ ਜ਼ਬਤ 'ਚ ਲੁਕਿਆ। ਪਤਾ ਨਹੀਂ ਬੂਟਾ ਹੁਣ ਜੇ ਪੁੱਟਿਆ, ਮੁੜ ਕੇ ਲੱਗੇ ਜਾਂ ਨਾ ਲੱਗੇ, ਹਾਏ ਮੁੜ ਕੇ ਲੱਗੇ ਜਾਂ ਨਾ ਲੱਗੇ। ਅੱਖਾਂ ਦੇ ਵਿੱਚ ਡੋਰੇ ਦੱਸਦੇ, ਸੱਜਣਾ ਸਿਰਫ ਉਡੀਕ ਨਹੀਂ ਕੀਤੀ। ਸਾਹਾਂ ਦੇ ਵਿੱਚ ਮਹਿਕ ਹੈ ਤੇਰੀ, ਉਂਝ ਭਾਵੇਂ ਤਸਦੀਕ ਨਹੀਂ ਕੀਤੀ, ਹਾਏ ਉਂਝ ਭਾਵੇਂ ਤਸਦੀਕ ਨਹੀਂ ਕੀਤੀ।
ਇਹੋ ਜਿਹਾ ਕੋਈ ਮੌਕਾ ਬਣ ਜਾਏ, ਆਪਾਂ ਦੋਵੇਂ ਰਲ ਕੇ ਬਹੀਏ, ਤੇਰੇ ਸਾਰੇ ਸ਼ਿਕਵੇ ਸੁਣੀਏ, ਨਾਲੇ ਆਪਣੇ ਮਨ ਦੀ ਕਹੀਏ। ਕਮਲੇ ਹੋ ਕੇ ਉੱਚੀ ਹੱਸੀਏ, ਜਾਂ ਫਿਰ ਹੰਝੂਆਂ ਦੇ ਵਿੱਚ ਵਹੀਏ। ਭੁੱਖ ਪਿਆਸ ਦੀ ਸੁਰਤ ਨਾ ਹੋਵੇ, ਬਸ ਅਸੀਂ ਗੱਲਾਂ ਕਰਦੇ ਰਹੀਏ। ਹਾਏ ਬਸ ਅਸੀਂ ਗੱਲਾਂ ਕਰਦੇ ਰਹੀਏ। ਤੇਰੇ ਕਰਕੇ ਰੰਗ ਹਵਾ ਵਿੱਚ, ਖੁਸ਼ੀਆਂ ਹਾਸੇ ਕੁਨੀਆਂ। ਤੇਰੇ ਕਰਕੇ ਸੌਂਦੇ ਚੀਰੇ ਰੰਗ ਬਰੰਗੇ ਚੁੰਨੀਆਂ। ਤੇਰੇ ਕਰਕੇ ਨੱਚਣ ਗਾਵਣ ਪਰੀਆਂ ਪਿਆਰ ਪਰੁੰਨੀਆਂ। ਤੇਰੇ ਕਰਕੇ ਮੈਨੂੰ ਮਿਲੀਆਂ ਨਜ਼ਮਾਂ ਚਿਰੀ ਵਿਛੁੰਨੀਆਂ। ਤੇਰੇ ਕਰਕੇ ਰੌਣਕਾਂ ਸੱਜਣਾ, ਨਹੀਂ ਤਾਂ ਮਹਿਫਲਾਂ ਸੁੰਨੀਆਂ ਸੁੰਨੀਆਂ। ਹਾਏ ਨਹੀਂ ਤਾਂ ਮਹਿਫਲਾਂ ਸੁੰਨੀਆਂ ਸੁੰਨੀਆਂ। ਤੂੰ ਰੂਹ ਦੀ ਹਾਨਨ ਹੋ ਗਈ ਨੀ, ਬੈਠੀ ਐ ਦਿਲ ਵਿੱਚ ਸ਼ਾਹ ਬਣ ਕੇ। ਹੁਣ ਜੁਦਾ ਨਹੀਂ ਤੂੰ ਮੇਰੇ ਤੋਂ, ਸਾਹਾਂ ਵਿੱਚ ਚੱਲੇ ਸਾਹ ਬਣ ਕੇ। ਹਾਏ ਸਾਹਾਂ ਵਿੱਚ ਚੱਲੇ ਸਾਹ ਬਣ ਕੇ। ਤੂੰ ਇੱਕ ਸੱਚਾ ਸੁਫਨਾ ਅੜੀਏ, ਅਧੂਰਾ ਜਿਹਾ ਅਰਮਾਨ ਨਾ ਬਣ। ਤੇਰੇ ਤੋਂ ਗੱਲ ਗੁੱਝੀ ਨਹੀਂ ਕੋਈ, ਜਾਣ ਕੇ ਤਾਂ ਅਣਜਾਣ ਨਾ ਬਣ। ਸਾਵੇ ਰੰਗ ਵਿੱਚ ਰੰਗੇ ਸੱਜਣ, ਲੱਗਦੇ ਬਹੁਤ ਹੀ ਚੰਗੇ ਸੱਜਣ। ਤੱਕਣੀ ਦੇ ਵਿੱਚ ਸ਼ਰਮਾਂ ਭਰੀਆਂ, ਨਖਰਾ ਫਿਰ ਵੀ ਡੰਗੇ ਸੱਜਣ। ਹੈ ਨਖਰਾ ਫਿਰ ਵੀ ਡੰਗੇ ਸੱਜਣ। ਮਦਹੋਸ਼ੀ ਦਾ ਮੈਂ ਰਾਜ ਕੀ ਦੱਸਾਂ, ਯਾਰ ਦੇ ਨੈਣਾਂ ਵਿੱਚ ਮਹਿਕਦਾ ਹੈ। ਮੇਰੇ ਜਿਹਾ ਖੁਸ਼ਕਿਸਮਤ ਕਿਹੜਾ, ਰੋਜ਼ ਦੀਦਾਰ ਯਾਰ ਅਦਾ ਹੈ। ਰੋਜ਼ ਦੀਦਾਰ ਯਾਰ ਅਦਾ ਹੈ। ਆਸ਼ਿਕ ਨਿਮਾਣੇ ਰਹਿਣ ਹਰ ਵੇਲੇ ਸਜਦੇ 'ਚ, ਇਸ਼ਕ ਉੱਤੇ ਸਦਾ ਹੱਕ ਹੁੰਦਾ ਏ ਸ਼ਬਾਬ ਦਾ। ਕਿੱਥੇ ਕੋਈ ਆਸ਼ਿਕਾਂ ਨੂੰ ਮੂੰਹ ਲਾਉਂਦਾ, ਸੱਜਣਾ ਰੱਬ ਜਿੱਡਾ ਮਾਣ ਤੇਰੇ ਮੋੜਵੇਂ ਜਵਾਬ ਦਾ। ਹੈ ਰੱਬ ਜਿੱਡਾ ਮਾਣ ਤੇਰੇ ਮੋੜਵੇਂ ਜਵਾਬ ਦਾ।
ਪੱਲਾ ਝਾੜ ਕੇ ਤੁਰ ਚੱਲੀਏ ਹੁਣ ਬੇਕਦਰਾਂ ਦੀ ਬਸਤੀ ਚੋਂ, ਨਹੀਂ ਤਾਂ ਮਨਫੀ ਹੋ ਜਾਣੀ ਖੁਦਦਾਰੀ ਤੇਰੀ ਹਸਤੀ ਚੋਂ, ਖੁਦਦਾਰੀ ਤੇਰੀ ਹਸਤੀ ਚੋਂ। ਮੂੰਹ ਤੇ ਹਾਸਾ ਕਿਵੇਂ ਲਿਆਵਾਂ, ਬੇਚੈਨੀ ਨੇ ਲਾਏ ਨੇ ਡੇਰੇ। ਦਿਲ ਦੀਆਂ ਰਮਜ਼ਾਂ ਸਮਝਣ ਵਾਲਾ ਮੇਰਾ ਆੜੀ ਕੋਲ ਨਹੀਂ ਮੇਰੇ, ਮੇਰਾ ਆੜੀ ਕੋਲ ਨਹੀਂ ਮੇਰੇ। ਪਿਆਰ ਕਿਸੇ ਦੇ ਨਾਲ ਵੀ ਹੋ ਜਾਂਦਾ, ਭਾਵੇਂ ਬੰਦਾ ਹੋਵੇ ਜਾਂ ਕੋਈ ਸ਼ੈ ਹੋਵੇ। ਮੁਹੱਬਤ ਤਾਂ ਜੇ ਹੋਵੇ ਮਹਿਬੂਬ ਇੱਕੋ, ਪ੍ਰੀਤ ਆਪਣੀ ਬਾਝ ਨਾ ਰਹਿ ਹੋਵੇ। ਇਸ਼ਕ ਰੁਤਬਾ ਇਬਾਦਤ ਦਾ, ਕਰੇ ਹਾਸਲ ਜਿਸਮੋਂ ਬਾਹਰ ਜਾ। ਰੂਹਾਂ ਦਾ ਮੇਲ ਹੋਵੇ ਸਜਦੇ ਯਾਰ ਦੇ, ਹਰ ਦਮ ਰਵੇ ਆਸ਼ਿਕ ਸ਼ਿੱਦਤ। ਇਹਦੀ ਨਾ ਰੱਬ ਤੋਂ ਝੱਲ ਹੋਵੇ, ਹਾਏ ਇਹਦੀ ਨਾ ਰੱਬ ਤੋਂ ਝੱਲ ਹੋਵੇ। ਅਦਾਲਤ ਇਸ਼ਕ ਵਾਲੀ ਵਿੱਚ ਆਸ਼ਿਕ ਫਰਿਆਦੀ ਹੋਇਆ ਏ, ਦੋਸ਼ ਨੇ ਇਹਦੇ ਤੇ ਦੀਦ ਪਰਾਈ ਦੇ, ਇੰਨਾ ਹੁਣ ਆਦੀ ਹੋਇਆ ਏ। ਮੁਨਸਿਫ ਮਹਿਬੂਬ ਹੈ ਅੱਗੋਂ, ਫੈਸਲੇ ਹੱਕ 'ਚ ਕਿੰਜ ਹੋਣੇ ਨੇ। ਸਜ਼ਾਏ ਹਿਜਰ ਤਾਂ ਪੱਕੀ ਏ, ਜ਼ਮਾਨਾ ਸ਼ਾਦੀ ਹੋਇਆ ਏ, ਹਾਏ ਜ਼ਮਾਨਾ ਸ਼ਾਦੀ ਹੋਇਆ ਏ। ਦਿਲ ਦੇ ਗਮਾਂ ਨੂੰ ਪੀ ਜਾਂਦੇ ਆਂ, ਪਾਣੀ ਦੇ ਵਿੱਚ ਘੋਲ ਪਤਾਸੇ। ਨਿੱਕੀਆਂ ਨਿੱਕੀਆਂ ਖੁਸ਼ੀਆਂ ਵਿੱਚੋਂ ਲੱਭ ਲੈਂਦੇ ਆਂ ਵੱਡੇ ਹਾਸੇ, ਹਾਏ ਸੱਜਣਾ ਲੱਭ ਲੈਂਦੇ ਆਂ ਵੱਡੇ ਹਾਸੇ। ਤੇ ਇਸ਼ਕ ਜਿਹਾ ਨਾਸੂਰ ਨਾ ਕੋਈ, ਇਸ ਮਰਜ਼ ਦੀ ਸਫਾ ਨਹੀਂ ਕਿਧਰੇ। ਭੀੜ ਦੇ ਵਿੱਚ ਵੀ ਕੱਲਾ ਬੰਦਾ, ਤਨਹਾਈ ਵਰਗੀ ਵਫਾ ਨਹੀਂ ਕਿਧਰੇ, ਹਾਏ ਤਨਹਾਈ ਵਰਗੀ ਵਫਾ ਨਹੀਂ ਕਿਧਰੇ। ਆ ਸੱਜਣਾ ਅੱਜ ਰਲ ਕੇ ਬਹੀਏ, ਇੰਨੇ ਪੱਥਰ ਦਿਲ ਨਾ ਹੋਈਏ। ਗੱਲਾਂ ਕਰੀਏ ਨਾਲੇ ਹੱਸੀਏ, ਗੂੜ੍ਹੇ ਦਾਗ ਹਿਜਰ ਦੇ ਧੋਈਏ। ਆ ਸੱਜਣਾ ਅੱਜ ਰਲ ਕੇ ਗੱਲਾਂ ਕਰੀਏ, ਗੂੜ੍ਹੇ ਦਾਗ ਹਿਜਰ ਦੇ ਧੋਈਏ। ਆ ਸੱਜਣਾ ਅੱਜ ਰਲ ਕੇ ਰੋਈਏ, ਇੰਨੇ ਪੱਥਰ ਦਿਲ ਨਾ ਹੋਈਏ। ਆ ਸੱਜਣਾ ਅੱਜ ਰਲ ਕੇ ਬਹੀਏ।
ਉਮੀਦ ਕਰਦਾ ਹਾਂ ਦੋਸਤੋ, ਇਹ ਖੂਬਸੂਰਤ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।